ਸਿਰਫ ਚਾਰ ਗੰਢੀਆਂ, ਬਸ ਇੰਨੀ ਹਲਦੀ
ਜੀ।
ਇੰਨੀ ਹਲਦੀ ਮੈਂ ਕੋਈ ਲਾਈ ਜਾਂਦਾ ਸੀ, ਇੰਨੀ ਹਲਦੀ ਵੀਰ ਇੰਨੀ ਹਲਦੀ ਲਿਆਇਆ ਸੀ ਸਿਰਫ ਚਾਰ ਗੰਢੀਆਂ ਹੀ।
ਜੀ।
ਤੇ ਆਹ ਤੁਸੀਂ ਦੇਖ ਲਓ ਵੀ ਕਿੰਨੀ ਹਲਦੀ ਇਹ ਬਣ ਗਈ ਹੈ। ਕੁਛ ਅਜੇ ਬੂਟੇ ਵੀ ਇਧਰ ਪੱਟਣ ਪੁੱਟਣ ਵਾਲੇ ਖੜੇ ਆ।
ਜੀ।
ਮੇਰੇ ਹਿਸਾਬ ਨਾਲ ਵੀ ਇਹ ਪੰਜ ਤੋਂ ਛੇ ਕਿਲੋ ਹਲਦੀ ਹੋਊਗੀ।
ਜੀ।
ਠੀਕ ਹੈ ਜੀ, ਹਾਂ, ਜੇ ਆਪਾਂ ਥੋੜੀ ਜਿਹੀ ਵੀ ਹਲਦੀ ਲਾਈਏ ਤਾਂ ਸਾਲ ਭਰ ਦੀ ਬਿਨਾਂ ਮਿਲਾਵਟ ਵਾਲੀ ਹਲਦੀ ਜਿਹੜੀ ਆਪਾਂ ਪੈਦਾ ਕਰ ਸਕਦੇ ਹਾਂ।
ਹੋ ਸਕਦੀ ਹੈ ਜੀ, ਹਾਂ। ਜੀ।
ਠੀਕ ਹੈ ਜੀ। ਪਿਛਲੇ ਸਾਲ ਐਸੇ ਰੋਤੀ ਮੈਂ ਲਾਈ ਸੀ ਕਣਕ ਬੀਜਣ ਮੌਕੇ ਗਿਆਰ੍ਹਵੇਂ ਮਹੀਨੇ, ਗਿਆਰ੍ਹਵੇਂ ਮਹੀਨੇ ਮੈਂ ਹਲਦੀ ਲਾਈ ਸੀਗੀ ਤੇ ਗਿਆਰ੍ਹਵੇਂ ਮਹੀਨੇ ਪੱਟ ਲਈ ਹੈ।
ਇਹ ਤਾਂ ਬਹੁਤ ਵਧੀਆ ਦਵਾਈ ਦਾ ਕੰਮ ਹੈ।
ਇੱਕ ਸਾਲ ਦੇ ਵਿੱਚ ਦੀ ਚਾਰ ਗੰਢੀਆਂ ਤੋਂ ਆਹ ਦੇਖੋ ਇੱਧਰ ਇੰਨੀ ਹਲਦੀ ਪੈਦਾ ਹੋ ਗਈ ਹੈ।
ਜੀ।
ਤੇ ਹੁਣ ਮੈਂ ਸਾਰੀ ਲਾਉਂਗਾ।
ਜੀ।
ਤੇ ਸਾਰੀ ਲਾਉਣੀ ਹੋਵੇ ਬੀ ਵਾਲੀ ਕੱਢ ਕੇ ਸਾਲ ਭਰ ਦੀ ਹਲਦੀ ਪੈਦਾ ਹੋ ਸਕਦੀ।
ਕੀ ਅਸੀਂ ਇਸੇ ਤੋਂ ਗਾਂਹ ਤਿਆਰ ਕਰ ਸਕਦੇ ਹਾਂ?
ਹਾਂ।